ਘਰ ਦੀ ਤਲਾਸ਼ੀ ਲਈ ਜਾਂਦੀ ਆ, ਸਮਾਨ ਚੱਕ ਕੇ ਲੈ ਜਾਂਦੇ ਆ। ਇਹ ਕੋਈ ਨਵਾਂ ਵਰਤਾਰਾ ਨਹੀਂ ਆ। ਇਹ ਕਈ ਦਹਾਕਿਆਂ ਤੋਂ ਲੈ ਕੇ ਲਗਾਤਾਰ ਜਿਹੜੀਆਂ ਏਜੰਸੀਆਂ ਨੇ, ਚਾਹੇ ਐਨਆਈਏ ਹੋਵੇ, ਚਾਹੇ ਈਡੀ ਹੋਵੇ, ਚਾਹੇ ਸੀਬੀਆਈ ਹੋਵੇ, ਇਹਨਾਂ ਨੂੰ ਇਹ ਸਰਕਾਰਾਂ ਵਰਤਦੀਆਂ ਆਈਆਂ ਨੇ। ਸੋ ਇਸ ਵੇਲੇ ਜਿੰਨੀਆਂ ਸੈਂਟਰ ਦੀਆਂ ਏਜੰਸੀਆਂ ਨੇ, ਉਹ ਮੋਦੀ ਦੇ ਪਿੰਜਰੇ ਦਾ ਤੋਤਾ ਨੇ। ਇਹਨਾਂ ਏਜੰਸੀਆਂ ਨੂੰ ਵਰਤਿਆ ਕਿਹਨਾਂ ਦੇ ਖਿਲਾਫ ਜਾ ਰਿਹਾ? ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ, ਲੜਨ ਵਾਲੇ ਲੋਕ ਨੇ, ਆਪਣੇ ਲੋਕਾਂ ਲਈ, ਆਪਣੇ ਹੱਕਾਂ ਲਈ, ਆਪਣੀ ਧਰਤੀ ਲਈ, ਆਪਣੀ ਕੌਮ ਲਈ, ਉਹਨਾਂ ਦੇ ਖਿਲਾਫ ਲਗਾਤਾਰ ਇਹ ਰੇਡਾਂ ਹੋ ਰਹੀਆਂ ਨੇ। ਸਭ ਤੋਂ ਜ਼ਿਆਦਾ ਰੇਡਾਂ ਐਨਆਈਏ ਦੀਆਂ ਪਿਛਲੇ ਦਸਾਂ ਸਾਲਾਂ ਦੇ ਵਿੱਚ ਦੋ ਸੂਬਿਆਂ ਜ਼ਿਆਦਾ ਹੋਈਆਂ ਨੇ, ਪਹਿਲਾ ਪੰਜਾਬ ਤੇ ਦੂਜਾ ਬੰਗਾਲ, ਕਿਉਂਕਿ ਬੰਗਾਲੀ ਲੋਕਾਂ ਦਾ ਤੇ ਪੰਜਾਬੀ ਲੋਕਾਂ ਦਾ ਇਤਿਹਾਸ ਰਿਹਾ ਕਿ ਜਦੋਂ ਜਦੋਂ ਜ਼ੁਲਮ ਹੋਇਆ, ਇਹਨਾਂ ਲੋਕਾਂ ਨੇ ਜ਼ੁਲਮ ਦਾ ਟਾਕਰਾ ਬੜੀ ਦ੍ਰਿੜਤਾ ਦੇ ਨਾਲ, ਨਿਡਰਤਾ ਨਾਲ ਕੀਤਾ। ਅੱਜ ਦੀ ਕੋਈ ਘਟਨਾ ਹੈ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰੇ ਵੀ ਰੇਡ ਹੋਈ ਆ। ਉਹਦੀ ਚਾਚੀ ਨੂੰ ਗ੍ਰਿਫਤਾਰ ਕਰਕੇ ਇੱਕ ਵਾਰੀ ਉਹਦੀ ਲਗਾਤਾਰ ਤੜਕੇ ਤੋਂ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਆ। ਅੱਜ ਹੀ ਕਮਿਸ਼ਨਰ ਮੱਖਣ ਸਿੰਘ ਮੁਸਾਫਰ ਦੇ ਘਰ ਵੀ ਰੇਡ ਹੋਈ ਆ। ਜਾਣੇ ਚਾਹੇ ਸਾਡਾ ਕੋਈ ਕਿਸਾਨ ਆਗੂ ਹੋਵੇ, ਚਾਹੇ ਕੋਈ ਪ੍ਰਚਾਰਕ ਹੋਵੇ ਧਰਮ ਦਾ, ਚਾਹੇ ਕੋਈ ਸੰਘਰਸ਼ ਕਰਨ ਵਾਲਾ ਹੋਰ ਇਨਸਾਨ ਹੋਵੇ, ਉਹਨਾਂ ਨੂੰ ਲਗਾਤਾਰ ਦੱਬਣਾ ਕਿਵੇਂ ਆ, ਇਸ ਕਰਕੇ ਇਹ ਰੇਡਾਂ ਜਿਹੜੀਆਂ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਲਈ ਲਗਾਤਾਰ ਹੋ ਰਹੀਆਂ ਨੇ। ਜਿਸ ਤਰ੍ਹਾਂ ਦੇ ਨਾਲ ਅੱਸੀ ਨੱਬੇ ਦੇ ਦੌਰ ਦੇ ਵਿੱਚ ਸਾਡੀਆਂ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਰਹੀਆਂ, ਜਲੀਲ ਕੀਤਾ ਜਾਂਦਾ ਸੀ ਥਾਣੇ ਤੇ ਲਿਜਾ ਕੇ, ਵੱਖ-ਵੱਖ ਥਾਵਾਂ ਤੇ ਲਿਜਾ ਕੇ, ਉਹੀ ਦੌਰ ਜਿਹੜਾ ਦੁਬਾਰੇ ਸ਼ੁਰੂ ਹੋ ਗਿਆ। ਚਾਹੇ ਉਹ ਸੁਖਵਿੰਦਰ ਕੌਰ ਦੇ ਘਰੇ ਰੇਡ ਹੈ ਤੇ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਅੱਜ ਗ੍ਰਿਫਤਾਰ ਕਰਕੇ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਭਰਾਵੋ, ਚਾਹੇ ਕੋਈ ਸੱਜੇ ਪੱਖੀ ਆ ਤੇ ਚਾਹੇ ਕੋਈ ਖੱਬੇ ਪੱਖੀ ਆ, ਹੁਣ ਇਹ ਸਮਾਂ ਸੋਚਣ ਦਾ ਨਹੀਂ ਹੈਗਾ। ਹੁਣ ਇਹ ਸਮਾਂ ਇਕੱਠੇ ਹੋ ਕੇ ਇਹਨਾਂ ਖਿਲਾਫ ਮੋਰਚਾ ਖੋਲ੍ਹਣ ਦੀ ਲੋੜ ਆ, ਲੜਨ ਦੀ ਲੋੜ ਆ। ਜਿੱਥੇ ਕਿਤੇ ਵੀ ਕੋਈ ਐਨਆਈਏ ਦੀ ਰੇਡ ਹੁੰਦੀ ਆ, ਦੀ ਰੇਡ ਹੁੰਦੀ ਹੈ, ਕੋਈ ਸੀਬੀਆਈ ਆਉਂਦੀ ਹੈ, ਜਦੋਂ ਪਤਾ ਲੱਗਦਾ ਨਾਲ ਦੀ ਨਾਲ ਪੈਰ ਜੁੱਤੀ ਨਾ ਪਾਇਆ ਕਰੋ, ਪਹੁੰਚ ਜਾਇਆ ਕਰੋ। ਤੇ ਨਹੀਂ ਫਿਰ ਯਾਦ ਰੱਖਿਓ, ਕੱਲੇ ਕੱਲੇ ਨੂੰ ਨਖੇੜ ਕੇ, ਕੱਲੇ ਕੱਲੇ ਨੂੰ ਕੱਢ ਕੇ ਇਹ ਇਸ ਤਰੀਕੇ ਦੇ ਨਾਲ ਹੀ ਜੇਲ੍ਹਾਂ 'ਚ ਬੰਦ ਵੀ ਕਰਨਗੇ, ਐਨਐਸਏ ਵੀ ਲਾਉਣਗੇ, ਯੂਏਪੀਏ ਵੀ ਲਾਉਣਗੇ। ਆ ਮਾੜੀ ਚੁੰਡੀ ਵੱਢੀ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ, ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ। ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ। ਸੋ ਅਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ ਐਨਆਈਏ, ਕੋਈ ਹੋਰ ਏਜੰਸੀ ਰੇਡ ਕਰਦੀ ਹੈ, ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰੋ। ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ, ਇਕੱਲੀ ਸੈਂਟਰ ਸਰਕਾਰ ਨਹੀਂ, ਭਗਵੰਤ ਮਾਨ ਵੀ ਹੱਥ ਠੋਕਾ ਬਣਿਆ ਹੋਇਆ ਹੈ। ਇਹ ਮਿਲੀ ਭੁਗਤ ਦੇ ਨਾਲ ਹੀ ਹੈ। ਇਹ ਸਾਰੀਆਂ ਇੱਥੋਂ ਲਿਸਟਾਂ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਆ, ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਆ, ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸੰਘਰਸ਼ਾਂ ਦੇ ਰਾਹ ਪਾ ਰਹੇ ਆ, ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਤੀ ਜਾਂਦੀਆਂ ਨੇ।
ਉਹਦੇ ਹਿਸਾਬ ਨਾਲ ਫਿਰ ਉੱਥੋਂ ਰੇਡਾਂ ਹੁੰਦੀਆਂ ਨੇ। ਇਹ ਸਾਰੀ ਭਰਾਵੋ ਘਿਓ ਜਿਹੜੀ ਹੈ ਇੱਕੋ ਹੀ ਨੇ। ਸੋ ਲਗਾਤਾਰ ਸੰਘਰਸ਼ ਕਰਨ ਵਾਲੇ, ਲੜਨ ਵਾਲੇ ਲੋਕਾਂ ਨੂੰ ਦਬਾਉਣ ਦੇ ਲਈ, ਉਹਨਾਂ ਦੀਆਂ ਜ਼ਬਾਨਾਂ ਬੰਦ ਕਰਨ ਦੇ ਲਈ, ਲੋਕਾਂ ਨੂੰ ਡਰਾਉਣ ਦੇ ਲਈ ਸਾਰੇ ਜਿਹੜੇ ਲਗਾਤਾਰ ਛਾਪੇ ਵੱਜ ਰਹੇ ਨੇ। ਸੋ ਆਓ ਆਪਾਂ ਇਕੱਠੇ ਹੋ ਕੇ ਲਾਮਬੰਦੀ ਕਰਕੇ ਇਹਦਾ ਵਿਰੋਧ ਵੀ ਕਰੀਏ ਤੇ ਸਾਡੇ ਜਿਹੜੇ ਮੋਰਚੇ ਲੱਗੇ ਹੋਏ ਨੇ, ਸ਼ੰਭੂ ਤੇ ਖਨੌਰੀ ਸਾਡੀਆਂ ਜਥੇਬੰਦੀਆਂ ਬੈਠੀਆਂ ਲੜ ਰਹੀਆਂ ਨੇ ਪਿਛਲੇ ਸੱਤਾਂ ਅੱਠਾਂ ਮਹੀਨਿਆਂ ਤੋਂ, ਸਾਨੂੰ ਉਹਨਾਂ ਮੋਰਚਿਆਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਸਾਡਾ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ, ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ 'ਚ ਬੰਦ ਨੇ, ਉਹਨਾਂ ਮੋਰਚਿਆਂ 'ਚ ਸਾਡਾ ਜਾਣ ਦਾ ਭਰਾਵੋ ਫਰਜ਼ ਬਣਦਾ।